ਮਸਲਾ ਜੀ ਜਨਾਨੀ ਨਾਲ ਗਲਤ ਰਿਲੇਸ਼ਨ ਸੀ ਤੇ ਉਹ ਜਨਾਨੀ ਤੋਂ ਤੰਗ ਆ ਕੇ ਉਹਨੇ ਫਾਹਿਆ ਲਿਆ।
ਉਹ ਜਨਾਨੀ ਮਤਲਬ ਕਿੱਥੋਂ ਦੀ ਹੈ?
ਘਰਦਿਆਂ ਦੇ ਕੋਈ ਉਹ ਮੰਨਦਾ ਮੁੰਦਾ ਨਹੀਂ ਸੀ, ਨਾ ਪੂਰੇ ਪਰਿਵਾਰ ਦੀ ਮੰਨਦਾ ਸੀ, ਨਾ ਜਨਾਨੀ ਮੰਨਦੀ ਸੀ, ਨਾ ਇਹ ਮੰਨਦਾ ਸੀ। ਤੇ ਹੁਣ ਇਹਦੇ ਤੋਂ ਹੀ ਤੰਗ ਆ ਕੇ ਉਸਨੇ ਫਾਹਾ ਲਿਆ। ਘੱਟ ਤੋਂ ਘੱਟ ਦਸ ਵਾਰੀ ਪੰਚਾਇਤ ਹੋ ਗਈ। ਪੰਚਾਇਤ ਦੇ ਵਿੱਚ ਬਸ ਇੱਕ ਵਾਰੀ ਝੂਠੀਆਂ ਸਹੁੰਆਂ ਚੱਕ ਚੁੱਕ ਕੇ ਜਨਾਨੀ ਕਹਿ ਟਾਲ ਦਿੰਦੀ ਹੈ ਵੀ ਅੱਜ ਤੋਂ ਬਾਅਦ ਮੈਂ ਨਹੀਂ ਫੋਨ ਕਰਦੀ ਜਾਂ ਬੁਲਾਉਂਦੀ।
ਅੱਛਾ।
ਠੀਕ ਹੈ ਜੀ। ਉਹ ਹੁਣ ਜੇ ਜਿਹੜਾ ਇੱਕ ਉਹਦਾ ਭਰਾ ਹੈ, ਇੱਕ ਮਾਂ ਹੈ, ਉਹ ਤਾਂ ਖੇਤ ਜਾਂਦੇ ਰਹੇ ਤੇ ਪਿੱਛੋਂ ਜਨਾਨੀ ਉਹਦੇ ਕੋਲ ਹੀ ਹੁੰਦੀ ਹੈ। ਠੀਕ ਹੈ। ਉਸ ਤੋਂ ਬਾਅਦ ਉਹਨੇ ਕੋਈ ਦੋਵਾਂ ਦੀ ਤੂੰ ਤੂੰ ਮੈਂ ਮੈਂ ਹੋਈ ਹੈ ਤੇ ਉਹਨੇ ਫਾਹਾ ਲੈ ਲਿਆ।
ਜਨਾਨੀ ਵਿਆਹੀ ਹੈ?
ਜਿਹਨੇ ਚਾਰ ਬੱਚੇ, ਪੰਦਰਾਂ ਸੋਲਾਂ ਸਾਲ ਦੀ ਵੱਡੀ ਲੜਕੀ ਹੈ, ਇੱਕ ਮੁੰਡਾ ਹੈ, ਤਿੰਨ ਕੁੜੀਆਂ।
ਠੀਕ ਹੈ। ਤੇ ਇਹਦੀ ਉਮਰ ਕਿੰਨੀ ਸੀ?
ਕਹਿੰਦੀ ਘੱਟ ਤੋਂ ਘੱਟ ਇਹਦੀ ਉਮਰ ਤਾਂ ਪੱਚੀ ਸਾਲ, ਹਾਂ, ਚੌਵੀ ਪੱਚੀ ਸਾਲ ਹੈ।
ਮੁੰਡੇ ਦੀ? ਕੀ ਕੰਮ ਕਰਦਾ ਸੀ?
ਇਹ ਲੱਕੜੀ ਦਾ ਕੰਮ ਕਰਦਾ ਹੈ, ਫਰਨੀਚਰ ਦਾ।
ਇਹ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਐਵੇਂ?
ਇਹ ਸੱਤ ਅੱਠ ਸਾਲਾਂ ਜੀ। ਤੇ ਇਹ ਲੇਡੀਜ਼ ਦਾ ਘਰ ਵਾਲਾ ਜਿਹੜਾ ਉਹ ਭਾਣਜਾ ਮੇਰਾ, ਉਹ ਬਹੁਤ ਸਮਝਦਾਰ ਤੇ ਸੂਝਵਾਨ ਬੰਦਾ ਹੈ, ਉਹ ਉਖੜਨ ਵਾਲਾ ਬੰਦਾ ਨਹੀਂ।
ਠੀਕ।
ਉਹਨੂੰ ਜੋ ਉਹਦੀ ਜਗ੍ਹਾ ਕੋਈ ਹੋਰ ਹੁੰਦਾ ਤਾਂ ਉਹਨੂੰ ਉਹਨੇ ਫਾਹਾ ਲੈ ਲੈਣਾ ਸੀ।
ਫਿਰ ਇਹ ਜਿਹੜੀ ਲੇਡੀ ਨਾਲ ਸੀਗਾ?
ਇਹ ਦੇਵਰ ਭਰਜਾਈ। ਅਸੀਂ ਤਾਂ ਇਹ ਕਹਿੰਦੇ ਆ ਜੀ, ਇਹ ਚਾਹੁੰਦੇ ਆ ਵੀ ਜੋ ਹੋਇਆ ਹੈ, ਮੁੰਡੇ ਨਾਲ ਗਲਤ ਹੋਇਆ ਹੈ, ਵੀ ਉਹਦਾ ਕੁਝ ਨਹੀਂ ਗਿਆ, ਮੁੰਡਾ ਜਾਨ ਤੋਂ ਗਿਆ।
ਠੀਕ ਹੈ।
ਹਾਂਜੀ।
ਹੁਣ
ਪਰਿਵਾਰ ਤੇ ਇਹ ਚਾਹੁੰਦਾ ਹੈ ਜੀ ਵੀ ਅਸੀਂ ਤਾਂ ਇਹ ਇੰਨੀ ਕੁ ਰਿਕੁਐਸਟ ਹੈ ਵੀ ਜਿੰਨੀ ਕੁ ਉਹਨੇ ਕੀਤੀ ਹੈ ਮੁੰਡੇ, ਉਨੀ ਕੁ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਅਸੀਂ ਇਹ ਵੀ ਨਹੀਂ ਚਾਹੁੰਦੇ ਵੀ ਉਹਨੂੰ ਉਮਰ ਕੈਦ ਹੋਵੇ ਕਿ ਉਹ ਬੱਚੇ ਕੌਣ ਸਾਂਭੂਗਾ, ਉਹ ਬੱਚੇ ਵੀ ਸਾਡੇ ਆ।
ਮਸਲਾ ਹੁਣ ਘਰ ਦਾ ਮਸਲਾ ਹੈਗਾ ਜੀ ਇਹਨਾਂ ਦਾ ਆਪਸ 'ਚ ਪਰਿਵਾਰ 'ਚ ਹੀ। ਸੰਜੇ ਕੁਮਾਰ ਮਿਸਤਰੀ ਦਾ ਕੰਮ ਕਰਦਾ ਹੈ।
ਰਾਜ ਮਿਸਤਰੀ ਸੀ?
ਮਿਸਤਰੀ ਆ ਦੂਜਾ ਅਮ, ਲੱਕੜ ਦਾ।
ਲੱਕੜ ਮਿਸਤਰੀ।
ਹੂੰ।
ਤੇ ਅਨਮੈਰਿਡ ਸੀਗਾ?
ਹਾਂਜੀ।
ਠੀਕ ਹੈ। ਕੀ ਵਾ- ਵਾਕਿਆ ਕੀ ਹੋਇਆ ਹੈ?
ਵਾਕਾ ਹੋਇਆ ਜੀ, ਸਾਨੂੰ ਤਾਂ ਰਾਤ ਨੂੰ ਪੰਚਾਇਤ ਪੰਚਾਇਤ ਦੇ ਹਿਸਾਬ ਨਾਲ ਸੱਦਿਆ ਹੈ। ਅਸੀਂ ਜਾ ਕੇ ਉਹਨੂੰ ਵੇਖਿਆ, ਗੇਟ ਗੂਟ ਤੋੜਿਆ, ਅੰਦਰ ਫਾਹੇ ਲੱਗਿਆ ਪਿਆ ਸੀ, ਪਤਾ ਨਹੀਂ ਕਦੋਂ ਦਾ ਲੱਗਿਆ ਹੈ। ਉਸ ਤੋਂ ਦੋ ਘੰਟੇ ਪਹਿਲਾਂ ਅਸੀਂ ਸਮਝਾ ਕੇ ਆਏ ਹਾਂ ਕਿ ਸਰਪੰਚ ਵੀ ਗਿਆ ਨਾਲ, ਮੈਂ ਵੀ ਗਿਆ, ਹੋਰ ਵੀ ਦੋ ਤਿੰਨ ਬੰਦੇ ਹੈਗੇ ਸੀ। ਸਮਝਾ ਸਮਝੂ ਕੇ ਆਏ ਉਹਨੂੰ। ਉਸ ਤੋਂ ਬਾਅਦ ਉਹਨੇ ਪੀਤੀ ਪੁੱਤੀ ਦਾਰੂ ਦੂਰੂ, ਪਤਾ ਨਹੀਂ ਲੱਗਿਆ, ਉਹਨੇ ਫਾਹਾ ਲੈ ਲਿਆ ਵਾ ਕਮਰੇ 'ਚ।
ਤੇ ਹੁਣ ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਇਹ ਤਾਂ ਹੁਣ ਕਾਰਵਾਈ ਦੀ ਮੰਗ ਕਰਦੇ ਐ। ਇਹਨਾਂ ਦੇ ਘਰਾਂ 'ਚੋਂ ਕੋਈ ਹੈਗੀ ਸੀ ਬੁੜੀ, ਉਹਦੇ ਨਾਲ ਕੋਈ ਹੈਗੇ ਸੀ ਲਗੇਸ਼ਨ ਦੇ। ਨਹੀਂ ਨਹੀਂ, ਬੁੜੀ ਹੈਗੀ ਜੀ, ਜਵਾਕ ਹੈਗੇ ਚਾਰ। ਪਰਿਵਾਰ ਤਾਂ ਕਹਿੰਦਾ ਹੈ ਵੀ ਉਹਦੇ ਤੇ ਅਹ, ਪਰਚਾ ਕਟਾਉਂਦੀ ਹੈ। ਅਜੇ ਕੋਈ ਕਾਰਵਾਈ ਨਹੀਂ ਹੋਈ, ਕੋਈ ਸਿਸਟਮ ਨਹੀਂ ਬਣਿਆ।
ਮਸਲਾ ਬੰ- ਮੁੰਡਾ ਸੀਗਾ ਪੱਚੀ ਕੁ ਸਾਲ ਦਾ, ਸੰਜੇ ਪੁੱਤਰ, ਉਹਦੇ ਪਿਓ ਦਾ ਨਾਮ ਸੀ ਦੌਲਤ ਰਾਮ। ਅਹ ਕੋਈ ਪਰਿਵਾਰਕ ਮਸਲੇ ਦੇ ਕਰਕੇ ਬਸ ਘਰੋਂ ਰੁੱਸ ਰਸ ਰੁੱਸਿਆ ਰਸਿਆ ਫਾਹਾ ਲੈ ਕੇ ਸੁਸਾਈਡ ਕਰ ਗਿਆ ਸੀਗਾ ਇਹ। ਤੇ ਇਹਦੀ ਲਾਸ਼ ਲਾਸ਼ ਜਿਹੜੀ ਹੈ ਮੋਰਚਰੀ ਡੈਡ ਹਾਊਸ ਰਖਾਈ ਸੀਗੀ ਇਸੇ ਪੱਪੂ ਰਾਮ ਨੇ। ਤੇ ਅੱਜ ਡਿਊਟੀ ਦੀ ਵਜ੍ਹਾ ਕਰਕੇ ਉਹਦੇ ਕੋਲ ਨਹੀਂ ਆਇਆ ਗਿਆ। ਮੈਂ ਪੋਸਟਮਾਰਟਮ ਕਰਾਉਣ ਲਈ ਆਇਆ ਸੀ। ਇੱਕ ਸੌ ਚੁਹੱਤਰ ਦੀ ਕਾਰਵਾਈ ਇਸ ਲਈ।
ਕੋਈ ਰੀਜ਼ਨ ਸਾਹਮਣੇ ਆ ਪਾਇਆ ਸੀ?
ਰੀਜ਼ਨ ਅਜੇ ਤੱਕ ਅੰਡਰ ਇਨਵੈਸਟੀਗੇਸ਼ਨ ਹੈ ਮਾਮਲਾ। ਜੇ ਕੋਈ ਗੱਲ ਸਾਹਮਣੇ ਆ- ਆਈ ਤਾਂ ਤੁਹਾਨੂੰ ਜ਼ਰੂਰ ਸੂਚਿਤ ਕਰਾਂਗੇ।